ਇਹ ਤਾਂ ਕਹਿੰਦਾ ਸੀ MSP ਅਸੀਂ ਦਵਾਂਗੇ, ਹੁਣ ਮੁੱਕਰ ਹੀ ਗਿਆ, ਹੁਣ ਕਹਿੰਦਾ ਦਿੱਲੀ ਦਾ ਹੀ ਕੰਮ ਹੈ। ਅਨਮੋਲ ਗਗਨ ਮਾਨ ਕੀ ਕਹਿੰਦੀ ਸੀ, Bhagwant mann ਕੀ ਕਹਿੰਦਾ ਸੀ, ਕੇਜਰੀਵਾਲ ਦੀ ਕੀ ਟਵੀਟ ਸੀ? ਕੀ ਆ ਬੀਬੀ ਦੀ ਤਾਂ ਸੁਣਾ ਦੇ, ਬੀਬੀ ਦਾ ਬਾ ਕਮਾਲ ਹੈ ਨਾ ਉਹਨਾਂ ਦੀ।
ਕੈਪਟਨ ਸਾਹਿਬ ਕਹਿੰਦੇ ਆ ਖਜ਼ਾਨਾ ਖਾਲੀ ਆ, ਮੈਂ MSP ਨਹੀਂ ਦੇ ਸਕਦਾ, ਤਾਂ ਅਸਤੀਫਾ ਦਿਓ, ਅਸਤੀਫਾ ਦਿਓ।
ਬੀਬੀ ਜੀ, ਸਾਡੀ ਵੀ ਮੰਗ ਇਹੀ ਆ।
ਤੁਸੀਂ ਅੱਜ ਸ਼ਾਮ ਨੂੰ ਅਸਤੀਫਾ ਦਿਓ, ਘੰਟੇ ਬਾਅਦ ਸਾਨੂੰ ਜ਼ਿੰਮੇਵਾਰੀ ਬਹੁਮਤ ਨਾਲ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, 5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ MSP ਦੇਵਾਂਗੇ। ਦਿੱਲੀ ਦੇ ਵਿੱਚ ਸਵਾਮੀਨਾਥਨ ਬਿੱਲ ਲਾਗੂ ਹੈ। ਦਿੱਲੀ ਦੇ ਵਿੱਚ ਬਾਈ ਜੀ ਸਵਾਮੀਨਾਥਨ ਬਿੱਲ ਲਾਗੂ ਆ। ਜਿੰਨਾ ਪੈਸਾ ਮੋਦੀ ਸਰਕਾਰ ਦੇ ਰਹੀ ਆ, ਉਹ ਇੱਥੇ 1800 ਨੂੰ ਕਣਕ ਆ, ਉੱਥੇ 2600 ਪਲੱਸ ਨੂੰ ਕਣਕ ਆ। ਦਿੱਲੀ ਦੇ ਵਿੱਚ ਵੀ ਸਾਰੀਆਂ ਫਸਲਾਂ ਉੱਤੇ, ਹਰ ਇੱਕ ਫਸਲ ਤੇ ਕੱਲੀ MSP ਨਹੀਂ ਦਿੰਦੇ। MSP ਤਾਂ ਕੇਂਦਰ ਨੇ ਰੱਖੀ ਹੋਈ ਆ, ਉਹ ਪਲੱਸ ਕਰਕੇ ਦਿੰਦੇ ਨੇ, ਪਲੱਸ ਕਰਕੇ।
ਸੋ ਜੇ ਆਹੀ ਬੀਬੀ ਵਾਲੀ ਭਾਵਨਾ ਵਿਅਕਤ ਕਰਦੀ ਹੈ ਤੇ ਇਹਨਾਂ ਤੇ ਪਰਚਾ ਦੇ ਦਿਓ, ਇਹਨੂੰ ਸਿੱਟ ਸੱਦ ਲਵੇ ਤੇ ਬੀਬੀ ਜੋ ਮਰਜ਼ੀ ਬੋਲੀ ਜਾਵੇ ਉਹ ਸਭ ਮਾਫ। ਆ ਹੋਰ ਸੁਣ ਲਓ, ਮੈਂ ਤਾਂ ਇਹਨਾਂ ਦੀ ਸੁਣ ਸੁਣ ਕੇ ਹੈਰਾਨ ਹੁੰਨਾ ਕਿ ਵਿਖਾਵਾਂ ਕਿਹੜੀ, ਸਾਰੀ ਦਿਹਾੜੀ ਲਾਉਣੀ ਪੈ ਜਾਣੀ ਤੁਹਾਡੇ ਨਾਲ।
ਸਭ ਤੋਂ ਵੱਡੀ ਗੱਲ ਆ, ਕੈਪਟਨ ਅਮਰਿੰਦਰ ਸਿੰਘ ਕਾਨੂੰਨੀ ਗਰੰਟੀ ਦੇਣ ਪੰਜਾਬ ਵਿੱਚ MSP ਦੇਣ ਦੀ ਕਿ ਹਾਂ, ਜੇ ਤੁਹਾਡੀ ਕੋਈ ਪ੍ਰਾਈਵੇਟ ਅਦਾਰਾ ਜਾਂ ਕੋਈ ਨਹੀਂ ਚੱਕਦਾ ਤਾਂ ਤੁਹਾਡੀਆਂ ਫਸਲਾਂ ਮੈਂ ਚੱਕੂੰਗਾ। ਜੇ ਉਹ MSP ਨਹੀਂ ਦੇ ਸਕਦਾ, ਦੇ ਉਹ ਕਹਿੰਦੇ ਸਾਡੇ ਖਜ਼ਾਨੇ ਖਾਲੀ ਹੈ। ਜੇ ਉਹ ਕਹਿੰਦੇ ਆ ਵੀ ਮੈਂ MSP ਨਹੀਂ ਦੇ ਸਕਦਾ, ਤੇ ਆਪਣੀ ਸਰਕਾਰ ਅੱਜ ਛੱਡੋ, ਸਾਨੂੰ ਬਹੁਮਤ ਨਾਲ ਸਾਨੂੰ ਸਰਕਾਰ ਦਿਓ, ਅਸੀਂ ਅੱਜ ਸ਼ਾਮ ਨੂੰ ਪੰਜਾਬ ਦੀਆਂ 23 ਦੀਆਂ 23 ਫਸਲਾਂ ਉੱਤੇ MSP ਦੇਵਾਂਗੇ।
92 MLA ਨੇ।
ਅਸੀਂ ਅੱਜ ਸ਼ਾਮ ਨੂੰ ਪੰਜਾਬ ਦੀਆਂ 23 ਦੀਆਂ 23 ਫਸਲਾਂ ਉੱਤੇ MSP ਦੇਵਾਂਗੇ।
2 ਸਾਲ ਹੋ ਗਏ।
ਬਨਸਪਤੀ ਉੱਤੇ ਜਿਹਦੀ ਪਿਛਲੀ 40 ਸਾਲਾਂ ਦੀ ਇਹਨਾਂ ਨੇ MSP ਨਹੀਂ ਦਿੱਤੀ, ਉੱਤੇ ਵੀ ਦੇਵਾਂਗੇ। ਬਾਈ ਜੀ ਪਨ ਲੋਕੀ ਉਹਨਾਂ ਦੀ ਗੱਲ ਆ।
ਵਨਸਪਤੀ ਤੇ ਵੀ ਦੇਣਗੇ।
ਸੋ ਪੰਜਾਬ ਦੇ ਵਾਸੀ, ਅੱਜ MSP ਦੇਣ ਨੂੰ ਸਾਡੀ ਪਾਰਟੀ ਤਿਆਰ ਆ। ਅੱਜ ਅਸੀਂ ਚੈਲੰਜ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ ਨੂੰ, ਅੱਜ ਗੱਦੀ ਛੱਡ ਦਿਓ, ਅਸੀਂ ਅੱਜ ਹੀ MSP ਦੇ ਰਹੇ ਹਾਂ ਕੱਲੀ ਕੱਲੀ ਫਸਲ ਤੇ। ਇੱਕ ਤੇ ਨਹੀਂ, ਕਾਨੂੰਨੀ ਗਰੰਟੀ ਬਣਾਵਾਂਗੇ ਕਿ ਜੇ ਤੁਹਾਡਾ ਕੋਈ ਦੂਜਾ ਬੰਦਾ ਨਹੀਂ ਚੱਕਦਾ ਤੇ ਅਸੀਂ ਚੱਕਾਂਗੇ, ਅਸੀਂ ਤੁਹਾਨੂੰ ਮੁਆਵਜ਼ਾ
ਹੁਣ ਜਾਂ ਤਾਂ ਇਹ ਬੀਬੀ ਵਜ਼ੀਰ ਰਵੇ ਜਾਂ ਇਹਨੂੰ ਮਾੜੀ ਮੋਟੀ ਸ਼ਰਮ ਤਾਂ ਇਹੀ ਅਸਤੀਫਾ ਦੇਵੇ ਕਿਸਾਨਾਂ ਦੇ ਹੱਕ 'ਚ, ਕਿਉਂਕਿ ਭਗਵੰਤ ਤਾਂ ਟਾਊਟ ਹੈ, ਬੇਸ਼ਰਮ ਹੈ, ਉਹ ਤੋਂ ਨਹੀਂ ਮੈਂ ਆਸ ਰੱਖਦਾ।
ਕਰ ਲੈਂਦੇ ਤੇ ਸਾਡੀਆਂ ਸਰਦਾਰੀਆਂ
ਬੀਬੀ ਜੀ ਤਾਂ ਅਸੂਲਨ ਨੇ, ਇਹ ਤਾਂ ਅਸੂਲਾਂ ਦੇ ਪੱਕੇ ਨੇ, ਜ਼ਬਾਨ ਦੇ ਪੱਕੇ ਨੇ, ਵਾਅਦੇ ਦੇ ਪੱਕੇ ਨੇ। ਤੇ ਇੱਕ ਦਿਖਾਓ ਭਾਈ। ਔਰ ਵੇਖੋ ਕਮਾਲ ਦੀ ਗੱਲ ਹੈ, ਕੱਲ ਵੀਡੀਓ ਪਲੀਜ਼ ਸੁਣਿਓ ਇੱਕ ਵਾਰੀ, ਮੈਂ ਉਹ ਸੁਣਾ ਨਹੀਂ ਸਕਦਾ। ਉਹਦੇ ਚ ਕਹਿੰਦਾ ਮੈਂ 3 ਡਾਕਟਰਾਂ ਦੀ ਡਿਊਟੀ ਲਾਤੀ ਆ, ਰਜਿੰਦਰਾ ਹਸਪੀਟਲ, ਆਪਣਾ
ਡਾਕਟਰ ਬਲਬੀਰ ਸਿੰਘ,
ਰਾਜਪੁਰਾ ਤੇ ਖਨੌਰੀ। ਕਿੰਨਾ ਡਾਕਟਰਾਂ ਦੀ? ਇੱਕ ਡਾਕਟਰ ਬਲਬੀਰ ਦੀ, ਜਿਹੜਾ ਹੈਲਥ ਮਿਨਿਸਟਰ ਹੈ, ਕਹਿੰਦਾ ਉਹ ਅੱਖਾਂ ਦਾ ਡਾਕਟਰ ਹੈ। ਮਤਲਬ ਕਹਿੰਦਾ ਅੱਖਾਂ ਉਹ ਕੱਢਣਗੇ ਹਰਿਆਣੇ ਵਾਲੇ ਤੇ ਅਸੀਂ ਬਾਅਦ 'ਚ ਤੁਹਾਡੀ ਮੱਲਮ ਪੱਟੀ ਕਰਾਂਗੇ। ਇੱਕ ਕਹਿੰਦਾ ਡਾਕਟਰ ਲਾਈ ਆ ਉਹ ਡਿਊਟੀ ਆਪਣਾ ਬਲਜੀਤ ਕੌਰ ਉਹਨਾਂ ਦੀ, ਇੱਕ ਡਾਕਟਰ ਚਰਨਜੀਤ ਚੰਨੀ ਦੀ।
ਇੱਕ ਚਰਨਜੀਤ ਚੰਨੀ ਜੀ।
ਮਤਲਬ ਖਬਰ ਤਾਂ ਇਹਨੂੰ ਪੂਰੀ ਆ।
ਕਿ ਉੱਥੋਂ ਗੋਲੀਆਂ ਚੱਲਣਗੀਆਂ, ਰਬਰ ਬੁਲਟ ਚੱਲਣੀਆਂ ਨੇ, ਲੋਕਾਂ ਦੀਆਂ ਅੱਖਾਂ ਨਿਗਾਹ ਜਾਣੀ ਹੈ। ਤੇ ਮੈਂ ਇਹਨਾਂ ਦੀ ਤਦੇ ਡਿਊਟੀ ਲਾਤੀ ਕਿ ਭਾਈ, ਮੈਂ ਕਹਿੰਦਾ ਭਾਈ ਤੂੰ ਆਪ ਦੀਆਂ ਹੀ ਅੱਖਾਂ ਠੀਕ ਕਰਾ ਲਾ ਤੇ ਕੰਨ ਠੀਕ ਕਰਾ ਲਾ ਇਹਨਾਂ ਡਾਕਟਰਾਂ ਤੋਂ, ਤੈਨੂੰ ਸੁਣ ਜੇ ਕੀ ਹੋ ਕੀ ਰਿਹਾ ਉੱਥੇ।
ਕਿਉਂਕਿ ਜਿਹੜੇ ਅੱਥਰੂ ਗੈਸ ਦੇ ਗੋਲੇ,
ਨਾ ਤੈਨੂੰ ਗੋਲਾ ਡਿੱਗਦਾ ਸੁਣਦਾ, ਨਾ ਬੁਲਟ ਡਿੱਗਦੀਆਂ ਉੱਥੇ, ਜਿਹੜੀਆਂ ਬੁਲਟ ਉਹ ਮਾਰ ਰਹੇ ਆ ਰਬੜ ਬੁਲਟਾਂ, ਉਹ ਤੈਨੂੰ ਦਿਖਦੀਆਂ ਨੇ। ਤੇ ਉੱਥੇ ਇਲਾਜ ਤਾਂ ਬਾਅਦ ਚ ਹੁੰਦਾ ਰੂ, ਪਹਿਲਾਂ ਇਹਦਾ ਇਲਾਜ ਕਰ ਦਿਓ ਟਾਊਟ ਦਾ। ਆਹ ਸੁਣ ਲਿਓ ਜੀ, ਆਹ ਦੋ, ਹਾਂ ਉਹ ਗਿਆ
ਕਿਉਂਕਿ ਜਿਹੜੇ ਅੱਥਰੂ ਗੈਸ ਦੇ ਗੋਲੇ ਜਾਂ ਜਿਹੜੇ ਰਬੜ ਦੀਆਂ ਗੋਲੀਆਂ ਉਹ ਆਉਂਦੀਆਂ ਨੇ, ਉਹ ਪੰਜਾਬ ਦੇ ਜੁਰਿਡਿਕਸ਼ਨ ਚ ਆਉਂਦੀਆਂ।
ਆ ਕੱਲ੍ਹ ਵਾਲੀ ਹੈ ਜੀ, ਆ ਲਓ।
ਸਾਰੇ ਜਿਹੜੇ ਕਿਸਾਨ ਨੇ ਉਹ ਪੰਜਾਬ ਦੇ ਵਿੱਚ ਹੀ ਨੇ, ਹਰਿਆਣੇ ਵਾਲਿਆਂ ਨੇ ਤਾਂ ਤਾਰਾਂ ਲਾ ਰੱਖੀਆਂ ਨੇ।
ਕਰੈਕਟਰ ਇਨਫੋਰਮੇਸ਼ਨ ਹੈ ਨਾ, ਜਾਣਕਾਰੀ ਦੇ ਦਿਓ।
ਸੋ ਮੇਰਾ ਇੱਕ ਸਵਾਲ ਵੀ ਹੈ, ਮੈਂ ਅੱਜ
ਮੈਨੂੰ ਗੱਲ ਦੱਸੋ, ਮੁੱਖ ਮੰਤਰੀ ਏ, ਹੋਮ ਮਿਨਿਸਟਰ ਏ, ਆਪ ਹੀ ਮੰਨੀ ਜਾਂਦਾ, ਕਹਿੰਦਾ ਪੰਜਾਬ ਦੀ ਜੁਰਿਸਡਿਕਸ਼ਨ 'ਚ ਹੋ ਰਿਹਾ ਸਭ ਕੁਝ। ਤੇ ਮਾਮਾ ਹੀਰਦਿਆ, ਫਿਰ ਤੈਨੂੰ ਕਾਰਵਾਈ ਕਰਨ ਤੋਂ ਕੀ ਪ੍ਰੋਬਲਮ ਹੋਣ ਡਈ ਆ? ਕੌਣ ਰੋਕਣ ਡਿਆ ਤੈਨੂੰ? ਕਿਹਨੇ ਹੱਥ ਬੰਨੇ ਤੇਰੇ? ਕੁਰਸੀ ਦੀ ਲਾਲਚ ਹੈ। ਵੇਖੋ ਸ਼ਰਾਰਤੀ ਕਿੱਡਾ ਹੈ, ਕਹਿੰਦਾ ਜੀ ਮੈਂ ਇੱਕ ਵਾਰੀ ਨਹੀਂ 100 ਵਾਰੀ ਕੁਰਸੀ ਵਾਰ ਦਿਆਂ। ਤੇ ਪਿਓ ਦਾ ਪੁੱਤ ਫਿਰ ਵਾਰਦਾ ਕਿਉਂ ਨਹੀਂ? ਲੱਗਦਾ ਕਿਉਂ ਨਹੀਂ ਅੱਗੇ? ਉਹਨਾਂ ਦੀ ਹਿਫਾਜ਼ਤ ਕਿਉਂ ਨਹੀਂ ਕਰਦਾ?
ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਸੈਂਟਰ ਵਾਲੇ
ਪਤਾ ਫਿਰ ਕੁਰਸੀ ਪੱਕੀ ਜਾਂਦੀ ਰਹੂਗੀ ਉੱਥੋਂ, ਲਿਪ ਸਰਵਿਸ ਕੱਲੀ।
ਰਾਸ਼ਟਰਪਤੀ ਰਾਜ ਲਾ ਦਿਆਂਗੇ, ਧਮਕੀਆਂ ਟਾਈਪ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਸ਼ਟਰਪਤੀ ਰਾਜ ਲਾ ਦਿਆਂਗੇ। ਇੱਕ ਵਾਰੀ ਨਹੀਂ ਜੀ, 100 ਵਾਰੀ ਰਾਸ਼ਟਰਪਤੀ ਰਾਜ ਲਾ ਦਿਓ, ਮੈਂ 100 ਕੁਰਸੀਆਂ ਕੁਰਬਾਨ ਕਰ ਦੂੰਗਾ, ਮੈਂ 100 ਕੁਰਸੀਆਂ ਨੂੰ ਲੱਤ ਮਾਰ ਦੂੰਗਾ, ਪਰ ਮੈਂ ਇੱਕ ਵੀ ਸ਼ੁਭਕਰਨ ਮਰਨ ਨਹੀਂ ਦੇਣਾ।
ਦੋ ਮਰਵਾ ਤੇ
ਸ਼ੁਭਕਰਨ ਦੀ ਮੌਤ ਤੇ ਮੈਨੂੰ ਅਫਸੋਸ ਹੈ, ਸਾਡੇ ਸ਼ੁਭਕਰਨਾਂ ਤੇ ਗੋਲੀਆਂ।
ਇੱਕ ਮਿੰਟ ਵੀ ਆ ਇੱਕ ਆ ਗੱਲ ਵੇ ਸੁਣੋ, ਕਮਾਲ ਦੀ ਗੱਲ ਹੈ, ਪੰਜਾਬੀ ਇਹ ਗੱਲ ਨੋਟ ਕਰਨ। ਕਹਿੰਦਾ ਮੈਂ ਇੱਕ ਵਾਰੀ ਨਹੀਂ 100 ਕੁਰਸੀਆਂ ਵਾਰ ਦੂੰ, ਤੇ ਤੈਨੂੰ ਫਿਰ ਰੋਕਦਾ ਕੌਣ ਹੈ ਜੀ? ਕਿਉਂ ਨਹੀਂ ਐਕਸ਼ਨ ਲੈਂਦਾ? ਐਕਸ਼ਨ ਇਸ ਲਈ ਨਹੀਂ ਲੈਂਦਾ ਕਿ ਜੇ ਮੈਂ ਐਕਸ਼ਨ ਲਿਆ ਹਰਿਆਣੇ ਪੁਲਿਸ ਦੇ ਖਿਲਾਫ ਜਾਂ ਮੈਂ ਕੋਈ ਸਖਤੀ ਵਿਖਾਈ ਤੇ ਮੇਰਾ ਤਾਂ ਸਵੇਰੇ ਇਹਨਾਂ ਨੇ ਰਾਸ਼ਟਰਪਤੀ ਰਾਜ ਲਾ ਦੇਣਾ ਜਾਂ ਮੇਰੀ ਕੁਰਸੀ ਖੋਹ ਲੈਣੀ ਹੈ। ਕੁਰਸੀ ਦੇ ਡਰ ਮਾਰੋ ਵਜੋਂ ਕਿਸਾਨ ਮਰਵਾਈ ਜਾਂਦਾ, ਮਗਰ ਲਿਪ ਸਰਵਿਸ ਇੱਥੇ ਕਰੀ ਜਾਂਦਾ। ਜੇ ਡਰ ਨਾ ਹੁੰਦਾ ਤੇ ਸਖਤੀ ਕਰਦਾ ਕਿ ਪੰਜਾਬ 'ਚ ਆ ਕੇ ਖਬਰਦਾਰ, ਪੰਜਾਬ 'ਚ ਆ ਕੇ ਕੌਣ ਸਾਡੇ ਬੰਦਿਆਂ ਦਾ ਨੁਕਸਾਨ ਕਰ ਸਕਦਾ ਹੈ? He is the home minister, is answerable. ਕੋਈ ਜਵਾਬ ਇਹਨਾਂ ਗੱਲਾਂ ਦਾ ਨਹੀਂ ਹੈ। ਆ ਉਹ ਜਿਹੜੀ ਆ ਸੱਚ ਕਹਿੰਦਾ ਜੀ ਪੋਸਟਮਾਰਟਮ ਤੋਂ ਬਾਅਦ ਪਰਚਾ ਦਰਜ ਹੋਊ, ਬੰਦਾ ਮਰ ਗਿਆ, ਆਪ ਮੰਨੀ ਜਾਂਦਾ ਕਿ ਪੰਜਾਬ ਦੀ ਧਰਤੀ 'ਚ ਆ ਕੇ ਉਹਨੂੰ ਮਾਰਿਆ, ਸ਼ੁਭਕਰਨ ਦੀ ਡੈਥ ਹੋ ਗਈ, ਤੇ ਕਦੇ ਤੁਸੀਂ ਸੁਣਿਆ ਕਿ ਪਰਚਾ ਬਾਅਦ 'ਚ ਦਰਜ ਹੋਊਗਾ?
ਪੰਜਾਬੀਓ,
ਪਰਚਾ ਦਰਜ ਹੋਣਾ ਚਾਹੀਦਾ ਇਮੀਡੀਏਟਲੀ।
This is the ਮਿਲੀ ਭੁਗਤ।
ਪਹਿਲਾਂ ਪਰਚਾ ਦਰਜ ਹੁੰਦਾ, ਉਹ ਸਾਰੀ ਰਿਪੋਰਟ ਡਾਕਟਰ ਕੋਲ ਜਾਂਦੀ ਹੈ। ਉਹ ਇੰਜਰੀਜ਼ ਰਿਕਾਰਡ ਕਰਦੇ ਆ, ਸਾਰਾ ਕੁਝ, ਫਿਰ ਪੋਸਟਮਾਰਟਮ ਦੇ ਵਿੱਚ ਫਿਰ।
ਹਰਿਆਣਾ ਪੁਲਿਸ ਨੂੰ ਅਸੀਂ ਅੱਜ ਵੀ ਕਿਹਾ ਕਿ ਤੁਸੀਂ ਆਪਦੇ ਵੱਲੋਂ ਪਹਿਲ ਨਾ ਕਰੋ, ਤੁਸੀਂ ਕਿਉਂ ਛੇੜਦੇ ਹੋ? ਉਹ ਜਦੋਂ ਕੁਝ ਵੀ ਕਰਦੇ ਨੇ ਤਾਂ ਸਾਡਾ ਜਿਹੜੇ ਨੌਜਵਾਨ ਨੇ, ਜੋਸ਼ ਹੈ, ਜੋਸ਼ ਦੇ ਵਿੱਚ ਆ ਕੇ ਉਹ ਵੀ ਕੁਝ ਕਰ ਦਿੰਦੇ ਨੇ। ਸੋ ਅੱਜ
ਸਰ, ਵੱਡੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਜਿਸ ਤਰੀਕੇ ਨਾਲ ਪੰਜਾਬੀਆਂ ਦੇ ਨਾਲ ਜੋ ਰਵੱਈਆ ਅਪਣਾਇਆ ਗਿਆ, ਉਹ ਤਾਂ ਐਂ ਲੱਗਦਾ ਜਿਵੇਂ ਇੰਡੋ ਪਾਕ ਜੰਗ ਲੱਗੀ ਹੁੰਦੀ।
ਸ਼ੁਭਕਰਨ।
Expired artillery tear gas shell use ਹੋ ਰਹੇ ਆ, ਜਿਹੜਾ ਦੀ ਉਮਰ, ਕੱਲ ਮੈਂ ਜਦੋਂ ਗਿਆਨ ਸਿੰਘ ਦੇ ਗਿਆ ਸੀਗਾ, ਚਾਚੋ ਕੇ ਪਿੰਡ ਹੈ ਸ਼੍ਰੀ ਹਰਗੋਬਿੰਦਪੁਰ 'ਚ, ਜਿਹਦੀ ਡੈਥ ਹੋਈ ਹੈ ਕਿਸਾਨ ਦੀ, ਉਹਨੂੰ ਕੋਈ ਇਸ਼ੂ ਨਹੀਂ ਸੀ। ਹੀ 66 ਜਾਂ 68 ਇਅਰਸ ਓਲਡ, ਕੋਈ ਉਹਨੂੰ ਪ੍ਰੋਬਲਮ ਨਹੀਂ ਸੀ, ਤੰਦਰੁਸਤ ਸੇਲ ਨਾ ਜਦੇ ਆ ਕੇ ਡਿੱਗਦਾ ਨਾ ਜੀ ਇਹ ਗੈਸ, ਤੁਸੀਂ ਭਾਵੇਂ ਉਹ ਸਤਿੰਦਰ ਚੌਹਾਨ ਨੂੰ ਪੁੱਛ ਲਿਓ ਜਾਂ ਨੀਲ ਭਿੰਦਰ ਨੂੰ ਪੁੱਛ ਲਿਓ ਜਾਂ ਆ ਦਲਜੀਤ ਕਵਰ ਕਰ ਰਿਹਾ, ਜਿਹੜੇ ਵੀ ਤੁਹਾਡੇ 'ਚ ਉੱਥੇ ਜਾ ਰਹੇ ਆ, ਇੰਨੀ ਗੈਸ ਚੜ੍ਹਦੀ ਉਹਦੀ that anybody can develop lung issues and breathing problem. ਕੱਲ ਡੱਲੇਵਾਲ ਸਾਹਿਬ ਦੇ ਵੀ ਇਹੀ ਪ੍ਰੋਬਲਮ ਖੜੀ ਹੋਈ ਹੈ। ਜਦੋਂ ਤੁਹਾਨੂੰ ਪਤਾ ਕਿ ਇੱਥੇ ਔਰ ਇੱਕ ਕੋਲ ਮੈਂ ਤੁਹਾਡੇ ਉੱਥੇ ਪੁੱਛਿਆ, ਮੈਂ ਕਿਹਾ ਕਿੰਨੇ ਕੁ ਡਿੱਗੇ ਇਹ? ਕਹਿੰਦਾ ਜੀ ਗਿਣਤੀ ਕੋਈ ਨਹੀਂ, 500 ਤੋਂ 1000 ਦੇ ਵਿੱਚ ਕੋਈ ਗਿਣਤੀ ਆ ਜਿੰਨੇ ਡਿੱਗੇ ਹੋਣ। ਤੇ ਤੁਸੀਂ ਕੀ ਸਮਝਦੇ ਹੋ ਕਿ ਉਹਨਾਂ ਦੇ ਗੈਸ ਨਹੀਂ ਚੜ੍ਹਨੀ? ਕਿ this is the ਵੇ ਆਪਣੇ ਕਿਸਾਨ ਦੇ ਨਾਲ ਵਿਵਹਾਰ ਹੋਊਗਾ? ਤੇ ਇਹ ਕਹਿੰਦਾ ਮੈਂ ਇੱਕ ਕੁਰਸੀ ਨਹੀਂ 100 ਵਾਰ ਦੂੰਗਾ। ਉੱਥੇ ਤਾਂ ਇਹ ਹਾਲਾਤ ਬਣੇ ਆ ਕਿ ਜਿਵੇਂ ਸ਼ਾਇਦ ਇਹ ਅਟਾਰੀ ਤੋਂ ਪਾਰ ਲੜਾਈ ਚੱਲ ਰਹੀ ਹੁੰਦੀ ਆ ਪਾਕਿਸਤਾਨ ਨਾਲ, ਉਹ ਹਾਲਾਤ ਬਣੇ ਪਏ ਆ। ਸੋ ਇੰਟਾਇਰ ਇਹ ਜਿਹੜੀ ਗੇਮ ਖੇਡੀ ਜਾ ਰਹੀ ਹੈ, ਇਹਦਾ ਮੁੱਖ ਡਾਇਰੈਕਟਰ, ਕਰਤਾ ਧਰਤਾ, ਪ੍ਰੋਡਿਊਸਰ ਭਾਵੇਂ ਸੈਂਟਰ ਹੋਣੀ, ਹਰਿਆਣੇ ਦੀ ਸਰਕਾਰ ਹੋਣੀ, ਮਗਰ ਇਹ ਫਿਲਮ ਦਾ ਅਸਲ ਡਾਇਰੈਕਟਰ, ਸਪਾਂਸਰਰ Bhagwant mann ਟਾਊਟ ਹੈ, ਹੋਰ ਕੋਈ ਨਹੀਂ। ਇਸ ਲਈ ਆਈ ਡਿਮਾਂਡ ਹਿਜ਼ ਰੈਜ਼ਿਗਨੇਸ਼ਨ ਔਰ ਮੈਂ ਡਿਮਾਂਡ ਕਰਦਾ ਕਿ ਪਰਚਾ ਇਹਦੇ ਤੇ ਵੀ ਦਰਜ ਹੋਵੇ ਕਿ ਜਿਹੜੀ ਇਹ ਤਿੰਨ ਮੌਤਾਂ ਕਿਸਾਨਾਂ ਦੀਆਂ ਹੋਈਆਂ ਨੇ, ਉਹਦੇ ਲਈ ਸਿੱਧੇ ਤੇ ਸਿੱਧੇ ਜ਼ਿੰਮੇਵਾਰ ਇਹ ਆ ਔਰ ਜਿਹੜੇ ਜ਼ਖਮੀ ਹੋਏ ਆ ਉਹਨਾਂ ਦੇ ਲਈ ਵੀ ਇਹੀ ਜ਼ਿੰਮੇਵਾਰ। ਤੁਹਾਡੇ ਕੋਈ ਸਵਾਲ ਜੀ? ਐਨੀ ਕੁਐਸਚਨ ਜੀ?
ਸਰ, ਅਕਾਲੀ ਦਲ ਇਹਦੇ ਵਿੱਚ ਅਕਾਲੀ ਦਲ ਇਹਦੇ ਵਿੱਚ ਕੋਈ ਸੈਂਟਰ ਨਾਲ ਗੱਲਬਾਤ ਕਰੇਗਾ, ਗਵਰਨਰ ਨੂੰ ਮਿਲੇਗਾ, ਕਿ ਹਰ ਇਸ਼ੂ ਤੇ ਗਵਰਨਰ ਕੋਲ ਤੁਸੀਂ ਜਾਂਦੇ ਹੋ, ਤੇ ਕਿਸਾਨਾਂ ਦੇ ਮਸਲਾ ਹੱਲ ਕਰਨ ਵਾਸਤੇ?
ਸੰਤੁਸ਼ਟੀ ਹੈ ਮੈਨੂੰ ਲੱਗਦਾ ਤੇ। ਹਾਂਜੀ, ਦੇਖੋ, ਇੱਕ ਗੱਲ ਬੜੀ ਕਲੀਅਰ ਹੈ। ਮੈਂ ਤਾਂ ਅੱਜ without discussing with party president, Aam Aadmi Party ਨੂੰ ਛੱਡ ਕੇ ਆਲ ਪਾਰਟੀਆਂ ਨੂੰ ਮੈਂ ਚਾਹੁੰਦਾ ਕਿ ਇਕੱਠੀਆਂ ਹੋ ਕੇ, ਜਿਵੇਂ ਇੱਕ ਇੱਥੇ ਯੂਨੀਵਰਸਿਟੀ ਇਕੱਠੇ ਹੋਏ ਸੀ ਨਾ ਜੀ ਸਾਰੇ, ਉਸ ਵੇਲੇ ਰਲ ਮਿਲ ਕੇ ਗੱਲ ਕੀਤੀ ਸੀ ਪੰਜਾਬ ਦੇ ਭਲੇ ਲਈ। ਜਦੋਂ ਇਹਨੇ ਡਿਬੇਟ ਸੱਦੀ ਸੀ ਤੇ ਉਹ ਡਿਬੇਟ ਸੀ ਸਿਆਸੀਕਰਨ, ਮਗਰ ਇੱਕ ਸੱਦੀ ਗਈ ਸੀ ਡਿਬੇਟ ਜਿੱਥੇ ਪੰਜਾਬ ਦੇ ਪਾਣੀਆਂ ਦੀ ਗੱਲ, ਪੰਜਾਬ ਦੇ ਭਲੇ ਦੀ ਗੱਲ ਕਿਵੇਂ ਹੋ ਸਕਦੀ ਹੈ। ਇਹ ਇਕੱਠੇ ਹੋ ਕੇ ਸਾਨੂੰ ਸਭ ਨੂੰ ਕਿਸਾਨ ਜਥੇਬੰਦੀਆਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਖੇਤ ਮਜ਼ਦੂਰਾਂ ਦਾ ਸਾਥ ਦੇਣਾ ਚਾਹੀਦਾ। ਔਰ ਜਿਹੜੇ ਸਰਕਾਰਾਂ, ਚਾਹੇ ਉਹ ਕੇਂਦਰ ਦੀ ਹੈ, ਹਰਿਆਣੇ ਦੀ ਹੈ, ਚਾਹੇ ਪੰਜਾਬ ਦੀ ਹੈ, ਜੋ ਇਹ ਇਨਹਿਊਮਨ ਹਿਊਮਨ ਰਾਈਟਸ ਵਾਇਲੇਸ਼ਨ, ਜਿਵੇਂ ਸਾਨੂੰ ਥਰਡ ਡਿਗਰੀ ਨਾਗਰਿਕ ਵਾਂਗੂ ਜਾਂ ਇਸ ਤਰ੍ਹਾਂ ਟਰੀਟ ਕੀਤਾ ਜਾ ਰਿਹਾ ਜਿਵੇਂ ਇੰਡੋ ਪਾਕ ਜੰਗ ਚੱਲ ਰਹੀ ਹੈ, ਇਹ ਸ਼ਾਇਦ ਪਾਕਿਸਤਾਨੀਆਂ ਤੇ ਹਮਲਾ ਹੋ ਰਿਹਾ, ਉਸ ਗੱਲ ਦੀ ਨਿਖੇਧੀ ਕਰੀਏ, ਰਲ ਮਿਲ ਕੇ ਇਹਦਾ ਜਵਾਬ ਦਈਏ ਕਿ ਜਿਹੜਾ ਅੰਨਦਾਤਾ ਦੇਸ਼ ਦਾ, ਇੱਕ ਪਾਸੇ ਜੈ ਜਵਾਨ ਜੈ ਕਿਸਾਨ ਤੇ ਦੂਜੇ ਪਾਸੇ ਕੀ ਹਾਲਾਤ ਬਣਾਏ ਪਏ ਅੰਨਦਾਤੇ। ਸੋ ਚਾਹੇ ਗਵਰਨਰ ਨੂੰ ਮਿਲਣਾ, ਇਹ this will also be discussed at party forum and discussed, but today the need of the hour is chief minister to stand firm and stand tall. ਉਹਦੀ ਡਿਊਟੀ ਹੈ ਟੂ ਪ੍ਰੋਟੈਕਟ it's citizen, ਔਰ ਉਹਦੇ ਸਿਟੀਜ਼ਨਸ ਨੂੰ ਅੱਜ ਖੂਹ 'ਚ ਸਿੱਟਣ ਦਾ, ਖਤਰੇ 'ਚ ਪਾਉਣ ਦਾ ਕੰਮ ਤਾਂ Bhagwant mann ਆਪ ਕਰ ਰਿਹਾ। ਡਜ਼ਨਟ ਹੀ ਨੋ ਕਿ ਕੀ ਹਾਲਾਤ ਬਣਨੇ ਆ ਉੱਥੇ ਸ਼ੰਭੂ ਤੇ ਉੱਥੇ? ਇਹਦਾ ਫਰਜ਼ ਬਣਦਾ ਸੀ ਅੱਗੇ ਜਾ ਕੇ ਬਹਿੰਦਾ ਇਹ। ਅਸੀਂ ਸਾਰੇ ਜਾਣ ਨੂੰ ਤਿਆਰ ਆ। ਇਹ ਕਿੱਥੇ ਸੀ? ਇਹ ਤਾਂ ਜਾ ਕੇ ਉਹਨਾਂ ਨੂੰ ਸ਼ੇਰ ਦੇ ਮੂੰਹ 'ਚ ਦੇ ਦਿੱਤਾ ਅਗਲਿਆਂ ਨੂੰ ਕਿ ਮਰ ਜਾਓ ਜਿਹੜਾ ਮਰਦਾ, ਮੇਰੀ ਕੁਰਸੀ ਨਾ ਜਾਵੇ। ਇਹ ਤਾਂ ਐਟੀਟਿਊਡ ਅਡਾਪਟ ਕੀਤਾ ਹੋਇਆ ਨੇ।